ਦੀ ਧਰਤੀ ਉੱਤੇ ਪੰਜਾਬੀਆਂ ਦੇ ਬਾਦਸ਼ਾਹ ਦੇ ਮਰਨ ਦੇ ਨਾਲ ਹਨੇਰ ਪੈ ਗਿਆ। ਅੰਗਰੇਜ਼ਾਂ ਨੇ ਕਲੱਬਾਂ ਵਿੱਚ ਪਾਰਟੀਆਂ ਕੀਤੀਆਂ, ਜਸ਼ਨ ਮਨਾਏ। ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਮਿੱਤਰ ਬਣੇ ਸਨ ਨਾ, ਉਹਨਾਂ ਨੇ ਖੁਸ਼ੀ ਮਨਾਈ। ਜਿਹੜੇ ਕਹਿੰਦੇ ਸਨ ਮਹਾਰਾਜਾ ਜੀਓ ਆਪਣੀ ਫੌਜ ਵਿੱਚ ਭਰਤੀ ਕਰ ਲਓ, ਤਨਖਾਹ ਆਪਣੀ ਮਰਜ਼ੀ ਨਾਲ ਦੇ ਦਿਓ, ਆਪਣੇ ਮੁਲਕ ਵਿੱਚ ਅਸੀਂ ਫਖਰ ਦੇ ਨਾਲ ਇਹ ਗੱਲ ਕਹਿ ਸਕੀਏ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਕਮਾਂਡ ਹੇਠ ਨੌਕਰੀ ਕਰਕੇ ਆਏ ਹਾਂ। ਤੇ ਸਨਮਾਨਯੋਗ ਸਾਧ ਸੰਗਤ ਜੀ, ਅੱਜ ਸੋਨੇ ਦੀ ਚਿੜੀ ਦੇ ਖੰਭ ਨੋਚ ਲਏ ਗਏ। ਕਦੇ ਅਮਰੀਕਨ ਡਾਲਰ ਦੇ ਨਾਲੋਂ ਵੱਧ ਕੀਮਤ ਪੰਜਾਬ ਦੇ ਇੱਕ ਰੁਪਈਏ ਦੀ ਹੋਇਆ ਕਰਦੀ ਸੀ, ਇੱਕ ਰੁਪਈਏ ਦੀ। ਅੱਜ ਅਸੀਂ ਕੱਖਾਂ ਤੋਂ ਹੌਲੇ ਬਣ ਕੇ ਰਹਿ ਗਏ। ਪੰਦਰਾਂ ਹਾੜ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਔਰ ਅਠਾਰਾਂ ਸੌ ਛਿਆਨਵੇਂ ਬਿਕਰਮੀ, ਦੋ ਘੜੀਆਂ ਦਿਨ ਅਜੇ ਸਾਧ ਸੰਗਤ ਜੀ ਬਚਿਆ ਸੀ, ਜਦੋਂ ਵੀਰਵਾਰ ਵਾਲੇ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਇਸ ਧਰਤੀ ਉੱਤੋਂ ਚਲਾਣਾ ਕਰ ਗਏ। ਇਹਨਾਂ ਨੇ ਆਪਣੀ ਜ਼ਿੰਦਗੀ ਅਠਵੰਜਾ ਸਾਲ ਸੱਤ ਮਹੀਨੇ ਸਤਾਈ ਦਿਨ ਦੀ ਹੰਢਾਈ, ਚਾਲੀ ਸਾਲ ਰਾਜ ਕੀਤਾ ਤੇ ਰਾਜ ਕੱਲਾ ਤਖਤ ਤਖਤ ਉੱਤੇ ਬੈਠ ਕੇ ਨਹੀਂ ਕੀਤਾ, ਜਨਤਾ ਦੇ ਦਿਲਾਂ ਉੱਤੇ ਰਾਜ ਕੀਤਾ। ਅੱਜ ਤੁਸੀਂ ਯਾਦ ਕਰਦੇ ਜੇ, ਕੱਲ ਨੂੰ ਤੁਹਾਡੇ ਪੋਤਰੇ ਕਰਨਗੇ, ਪਰਸੋਂ ਤੁਹਾਡੇ ਪੜਪੋਤਰੇ ਕਰਨਗੇ। ਰਾਜ ਹੋਵੇ ਤੇ ਇਹੋ ਜਿਹਾ ਰਾਜ, ਇਹ ਨਾ ਹੋਵੇ ਰਾਜ ਹੰਢਾ ਕੇ ਗਏ ਹੋਈਏ, ਮੁੜ ਕੇ ਦੁਨੀਆ ਦੇ ਲੋਕ ਲਾਹਨਤਾਂ ਹੀ ਪਾਉਂਦੇ ਨਾ ਥੱਕਣ। ਇਹੋ ਜਿਹੇ ਰਾਜ ਦਾ ਕੀ ਕਰਨਾ, ਇਹਦੇ ਨਾਲੋਂ ਤੇ ਮੰਗ ਕੇ ਖਾ ਲੈਣਾ ਚੰਗਾ ਹੈ, ਜਿਹੜੇ ਲੋਕਾਂ ਦੀਆਂ ਲਾਹਨਤਾਂ ਲੈਣੀਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਸਤਾਈ ਜੂਨ ਵਾਲੇ ਦਿਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਇਸ ਧਰਤੀ ਉੱਤੋਂ ਚਲਾਣਾ ਕਰਕੇ ਗਏ। ਕਿਸੇ ਨੇ ਆਪਣੇ ਚੁੱਲ੍ਹੇ ਵਿੱਚ ਅੱਗ ਨਾ ਬਾਲੀ, ਕਿਸੇ ਨੇ ਰੋਟੀ ਨਾ ਖਾਧੀ, ਕਿਸੇ ਨੇ ਪਾਣੀ ਦਾ ਘੁੱਟ ਨਾ ਪੀਤਾ। ਅੱਜ ਤੇ ਸੁੱਖ ਨਾਲ ਮਾਹੌਲ ਬਦਲਦੇ ਜਾ ਰਹੇ ਨੇ। ਪੁਰਾਤਨ ਸਮੇਂ ਵਿੱਚ ਗੁਆਂਢੀਆਂ ਦੇ ਘਰ ਮੌਤ ਹੋ ਜਾਣੀ ਤੇ ਕਈ ਕਈ ਦਿਨ ਉਹਨਾਂ ਨੇ ਚੁੱਲ੍ਹੇ ਵਿੱਚ ਅੱਗ ਨਾ ਬਾਲਣੀ, ਚਾਹ ਵੀ ਗੁਆਂਢੀਆਂ ਵੱਲੋਂ ਬਣ ਕੇ ਆਉਣੀ, ਰੋਟੀ ਵੀ ਪਿੰਡ ਵਾਲਿਆਂ ਨੇ ਲਿਆ ਕੇ ਦੇਣੀ ਤੇ ਸਾਰੀ ਸੇਵਾ ਸੰਭਾਲ ਆਪ ਕਰਨੀ। ਅੱਜ ਤੇ ਇੱਥੋਂ ਤੱਕ ਨੌਬਤ ਆ ਗਈ ਹੈ। ਆ ਮਜੀਠੇ ਹਲਕੇ ਦੇ ਵਿੱਚ ਹੀ ਇੱਕ ਪਿੰਡ ਕਲੇਰ ਹੈ, ਉੱਥੇ ਇੱਕ ਗਰੀਬ ਦੀ ਧੀ ਮਰ ਗਈ, ਚਾਰ ਜਾਣੇ ਕੰਧਾ ਦੇਣ ਵਾਸਤੇ ਨਹੀਂ ਲੱਭੇ। ਉਹਨੇ ਆਵਾਜ਼ਾਂ ਮਾਰ ਮਾਰ ਕੇ ਆਖਿਆ, ਉਹ ਆਜੋ ਮੇਰੀ ਧੀ ਦੀ ਚਿਖਾ ਨੂੰ ਕੰਧਾ ਤੇ ਦੇ ਦਿਓ, ਇਹ ਅਰਥੀ ਪੰਜ ਭੂਤਕ ਸਰੀਰ ਨੂੰ ਕਬਰਾਂ ਤੱਕ ਤੇ ਲੈ ਜਾਓ। ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨਾਂ ਦਾ, ਉਹ ਪੁਲਿਸ ਵਿੱਚ ਵੀ ਡਿਊਟੀ ਕਰਦਾ ਹੈ, ਭਾਈ ਮੁਖਤਾਰ ਸਿੰਘ ਕਲੇਰ ਉਹਨੂੰ ਕਹਿ ਕੇ ਯਾਦ ਕੀਤਾ ਜਾਂਦਾ ਹੈ। ਉਹ ਦਿਨ ਉਹਨੇ ਜਦੋਂ ਵੇਖਿਆ ਤੇ ਉਹਨੇ ਇੱਕ ਟੀਮ ਤਿਆਰ ਕਰ ਲਈ ਹੈ, ਭਾਵੇਂ ਕਿਸੇ ਦੇ ਘਰ ਵੀ ਮੌਤ ਹੋ ਜਾਵੇ, ਪਹਿਲੇ ਦਿਨ ਦਾ ਸਭ ਕੁਝ ਜਾ ਕੇ ਸਾਡੀ ਟੀਮ ਸਾਂਭੇਗੀ, ਉਹਦੇ ਘਰ ਚਾਹ ਪਾਣੀ ਵੀ ਬਣਾਵੇਗੀ, ਪ੍ਰਸ਼ਾਦਾ ਵੀ ਤਿਆਰ ਕਰੇਗੀ, ਆਇਆਂ ਗਿਆਂ ਨੂੰ ਛਕਾਵੇਗੀ ਵੀ, ਭਾਵੇਂ ਉਹ ਕਿਸੇ ਦੇ ਘਰ ਵਿੱਚ ਵੀ ਹੋਵੇ। ਇਹੋ ਜਿਹੀਆਂ ਟੀਮਾਂ ਮੈਂ ਤੇ ਚਾਹੁੰਦਾ ਹਰ ਪਿੰਡ ਵਿੱਚ ਬਣਨੀਆਂ ਚਾਹੀਦੀਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਸਤਾਈ ਜੂਨ ਵਾਲੇ ਦਿਨ ਚੜ੍ਹਾਈ ਚਲਾਣਾ ਕੀਤਾ, ਅਠਾਈ ਜੂਨ ਵਾਲੇ ਦਿਨ ਟਾਂਕਾ ਲੱਗ ਗਿਆ ਪੰਜਾਬ ਦੀ ਧਰਤੀ ਦਾ, ਹਰ ਵਸਿੰਦਾ ਆਣ ਕੇ ਲਾਹੌਰ ਦੀ ਧਰਤੀ ਉੱਤੇ ਢੁੱਕਿਆ। ਮਹਾਰਾਜਾ ਰਣਜੀਤ ਸਿੰਘ ਦੀ ਅੰਤਮ ਦਰਸ਼ਨ ਕਰਨ ਵਾਸਤੇ ਲੋਕ ਆਏ, ਜਿਨ੍ਹਾਂ ਜਿਨ੍ਹਾਂ ਨੇ ਤੱਕਿਆ ਭੁੱਬਾਂ ਮਾਰ ਕੇ ਰੋਏ। ਇਹੋ ਜਿਹਾ ਬਾਦਸ਼ਾਹ ਨਾ ਕਦੇ ਕਿਸੇ ਨੂੰ ਮਿਲਣਾ ਹੈ ਤੇ ਨਾ ਅੱਜ ਤੱਕ ਮਿਲਿਆ ਏ ਤੇ ਨਾ ਅੱਗੇ ਕੋਈ ਆਸ ਹੀ ਹੈ। ਕਿਉਂਕਿ ਸਨਮਾਨਯੋਗ ਸਾਧ ਸੰਗਤ ਜੀ, ਇੱਥੇ ਤੇ ਅਸੀਂ ਗੁੰਮਰਾਹ ਝੱਟ ਹੀ ਹੋ ਜਾਂਦੇ। ਇੱਕ ਆਇਆ ਲੈਪਟਾਪ ਦੇ ਦੇਵਾਂਗੇ, ਮੋਬਾਈਲ ਦੇ ਦੇਵਾਂਗੇ, ਅਸੀਂ ਧੜਾ ਧੜ ਵੋਟਾਂ ਪਾ ਦਿੱਤੀਆਂ। ਦੂਸਰਾ ਆਇਆ ਘਰ ਘਰ ਨੌਕਰੀ, ਬੀਬੀਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ, ਅਸੀਂ ਅੱਖਾਂ ਮੀਟ ਕੇ ਵੋਟਾਂ ਪਾ ਦਿੱਤੀਆਂ। ਕਦੇ ਆਪਣਾ ਵੀ ਦਿਮਾਗ ਲਾ ਲਿਆ ਕਰੀਏ ਕਿ ਅਸੀਂ ਕਿਹਨੂੰ ਚੁਣਨਾ ਹੈ ਤੇ ਕਿਹਨੂੰ ਅਸੀਂ ਪਾਉਣਾ ਹੈ। ਤੇ ਬੀਬੀ ਖਾਲੜਾ ਵਰਗੀ ਖਿਲਾਰੀ ਤੇ ਸਾਡੇ ਲੋਕਾਂ ਨੇ ਉਹਨਾਂ ਨੂੰ ਹਰਾ ਕੇ ਰੱਖ ਦਿੱਤਾ, ਜਿਹਨੇ ਸਾਡੀਆਂ ਕੁਚਲੀਆਂ ਹੋਈਆਂ ਲੋਥਾਂ ਵੀ ਲਿਆ ਕੇ ਸਾਹਮਣੇ ਰੱਖ ਦਿੱਤੀਆਂ। ਉਹ ਬੇਇਨਸਾਫ ਕੀਤਾ ਹੀ, ਪੁੱਤ ਮਾਰੇ ਨੇ, ਪੰਜੀ ਹਜ਼ਾਰ ਨੌਜਵਾਨ ਮਾਰਤਾ ਜੇ ਤੁਸੀਂ ਬਿਨਾਂ ਦਿਨਾਂ ਤੋਂ। ਉਹਦੀ ਧਰਮ ਪਤਨੀ ਇਲੈਕਸ਼ਨ ਵਿੱਚ ਖਲੋਤੀ, ਰੱਜ ਕੇ ਅਸੀਂ ਉਹਦੀ ਭੰਡਣੀ ਕੀਤੀ ਤੇ ਉਹਨੂੰ ਪੂਰੇ ਜ਼ੋਰ ਲਾ ਕੇ ਉਹਨੂੰ ਹਰਾਇਆ। ਸਾਡੀ ਸਿਆਣਪ ਕਿੱਥੇ ਚਲੀ ਗਈ ਹੈ? ਜਦ ਤੱਕ ਅਸੀਂ ਆਪ ਨਾ ਸੋਚਾਂਗੇ ਓਨੀ ਦੇਰ ਤੱਕ ਗੱਲ ਨਹੀਂ ਬਣਨੀ, ਕਿਉਂਕਿ ਬਾਬੇ ਦੀ ਬਾਣੀ ਵੀ ਕਹਿੰਦੀ ਏ, ਬੰਦੇ ਖੋਜ ਦਿਲ ਹਲ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਕਹਿੰਦੇ ਨੇ ਆਪਣੇ ਅੰਦਰ ਨੂੰ ਖੋਜਣ ਦਾ ਯਤਨ ਕਰ। ਕਾਕਾ ਅਭਿਜੀਤ ਸਿੰਘ ਬੈਠਾ ਹੈ, ਚਾਚਾ ਭਤੀਆ ਪਾ ਕੇ ਇੱਕੋ ਜਿਹੀ ਬੱਧੀ, ਬੜੇ ਸੋਹਣੇ ਲੱਗਣ ਡੇ। ਬਾਰ-ਬਾਰ ਵੇਂਹਦਾ ਕਿ ਬੱਗੇ ਦੇ ਹੱਥ 'ਚ ਅੱਜ ਕਿਰਪਾਨ ਨਹੀਂ, ਅੱਗੇ ਕਿਰਪਾਨ ਹੁੰਦੀ ਸੀ। ਮੈਂ ਇਹਨਾਂ ਕੋਲ ਡਰਦਿਆਂ ਹੀ ਨਹੀਂ ਲਿਆਉਂਦਾ। ਹੁਣ ਕਿਰਪਾਨ ਜਿਹੜੀ ਹੈ ਉਹਨੂੰ ਫੜ ਕੇ ਢਾਈ ਤਿੰਨ ਘੰਟੇ ਖਲੋਣਾ ਔਖਾ ਏ। ਭੁੱਲ ਚੁੱਕ ਦੇ ਨਾਲ ਕਿਸੇ ਵੇਲੇ ਥੱਲੇ ਲੱਗ ਜਾਂਦੀ ਤੇ ਗਿਆਨਾਂ ਸੋ ਝੱਟ ਉੱਠ ਕੇ ਖੜੇ ਹੋ ਜਾਂਦੇ, ਬਾਬਾ ਜੀ ਸ਼ਸਤਰ ਦੀ ਕਦਰ ਨਹੀਂ, ਇਹਨੂੰ ਤੁਸੀਂ ਥੱਲੇ ਲਾਇਆ, ਇਹਦੇ ਕੋਲ ਤੁਸੀਂ ਆਸਰਾ ਲੈ ਰਹੇ ਜੇ। ਇੱਕ ਦਿਨ ਪੰਜ ਚਾਰ ਨਵਾਂ ਨਵਾਂ ਅੰਮ੍ਰਿਤ ਛਕ ਕੇ ਆਏ, ਅਕਾਲ ਤਖਤ ਆ ਗਏ, ਮੈਂ ਸ੍ਰੀ ਸਾਹਿਬ ਥੱਲੇ ਲਾ ਕੇ ਖਲੋਤਾ। ਕਹਿੰਦਾ ਤੁਸੀਂ ਤੇ ਇਹਦਾ ਆਸਰਾ ਲਿਆ। ਮੈਂ ਕਿਹਾ ਬਹਿ ਜਾ ਜਰਾ ਕੁ, ਆਹ ਕਵਿਤਾ ਪੂਰੀ ਹੋ ਲੈਣ ਦੇ, ਘਰ ਪੂਰਾ ਕਰਕੇ ਤੋਰੂ। ਬੈਠਾ ਰਿਹਾ। ਜਦੋਂ ਮੈਂ ਆਖਿਆ ਮੈਨੂੰ ਇੱਕ ਗੱਲ ਦੱਸ, ਇਹਦੇ ਆਸਰੇ ਤੋਂ ਬਗੈਰ ਅਸੀਂ ਹੈ ਕਾਹਦੇ ਜੋਗੇ? ਇਹਦੇ ਆਸਰੇ ਨਾਲ ਰਾਜ ਲਿਆ, ਇਹਦੇ ਆਸਰੇ ਨਾਲ ਜੰਗਾਂ ਜਿੱਤੀਆਂ, ਇਹਦੇ ਆਸਰੇ ਦੇ ਨਾਲ ਅਸੀਂ ਬਹੁ ਬੇਟੀਆਂ ਦੀ ਪੱਤ ਬਚਾਈ। ਤਿੰਨ ਮਿੰਟ ਨਹੀਂ ਸਟੇਜ ਦੇ ਸਾਹਮਣੇ ਖਲੋਤੇ, ਫੁਰਨ ਫੁਰਨ ਕਰਦੇ ਸਾਰੇ ਉੱਥੋਂ ਤੁਰ ਪਏ। ਮੈਂ ਕਿਹਾ ਖਲੋ ਜਾ, ਮੈਨੂੰ ਵਿਹਲਾ ਤੇ ਹੋ ਲੈਣ ਦੇ, ਬੈਠ ਕੇ ਵਿਚਾਰ ਕਰ ਲਵਾਂਗੇ। ਕਿਉਂਕਿ ਅਸੀਂ ਝੱਟ ਦੇਣੀ ਵਾਲ ਤੋਂ ਖੱਲ ਲਾਹੁਣ ਵਾਸਤੇ ਤਿਆਰ ਹੋ ਜਾਂਦੇ ਆ। ਕੀ ਪਰਲੋ ਆ ਗਈ, ਉਹ ਸ੍ਰੀ ਸਾਹਿਬ ਫੜੀ ਆ, ਵਿਛਾਈ ਵਧੀਆ ਕੀਤੀ ਹੈ, ਗੁਰਦੁਆਰੇ ਆਏ ਆ, ਪੈਰ ਧੋ ਕੇ ਆਏ ਆ, ਜੇ ਇਹਦੇ ਉੱਤੇ ਲੱਗ ਵੀ ਗਈ ਤੇ ਢੇਰੀ ਕੀ ਆ ਗਈ। ਮੈਂ ਕਿਹਾ ਭਰਾਵਾ ਤੁਹਾਡੇ ਜਵਾਬ ਦੇਣ ਕੋਲੋਂ ਮੈਂ ਫੜਦਾ ਹੀ ਨਹੀਂ। ਹੁਣ ਕਹਿੰਦੇ ਬਾਬਾ ਅਵਤਾਰ ਸਿੰਘ ਜੀ ਬੱਗਾ ਸਾਹਿਬ ਤੁਹਾਨੂੰ ਸ੍ਰੀ ਸਾਹਿਬਾਂ ਦੇਈ ਦੀਆਂ, ਤੁਸੀਂ ਫੜਦੇ ਨਹੀਂ। ਮੈਂ ਕਿਹਾ ਡਰਦੇ ਨਹੀਂ ਫੜਦੇ ਬਾਬਾ ਜੀ, ਕੀ ਕਰੀਏ, ਇੱਥੇ ਤੇ ਟੋਕਣ ਵਾਲਿਆਂ ਦੀ ਕਮੀ ਨਹੀਂ। ਲਾਹੌਰੋਂ ਵਿਚਾਰ ਫਿਰ ਆਪਣਾ ਧਿਆਨ ਉੱਤੇ ਲੈ ਚੱਲੋ। ਅਠਾਈ ਜੂਨ ਵਾਲੇ ਦਿਨ ਪੰਜਾਬ ਦੇ ਲੋਕ ਮਰਦ ਦੇ ਦਰਸ਼ਨ ਕਰਨ ਵਾਸਤੇ ਆਏ, ਆਖਰੀ ਦਰਸ਼ਨ ਕੀਤੇ, ਭੁੱਬਾ ਮਾਰ ਕੇ ਰੋਏ। ਆਖਰਕਾਰ ਉਨੱਤੀ ਨਵੰਬਰ ਆ ਗਿਆ, ਉਨੱਤੀ ਜੂਨ ਆਈ। ਉਨੱਤੀ ਜੂਨ ਵਾਲੇ ਦਿਨ ਮਰਦ ਦੀ ਚੰਦਨ ਦੀ ਚਿਖਾ ਚਿਣੀ। ਚੰਦਨ ਦੀ ਚਿਖਾ ਚਿਣ ਕੇ ਵਿੱਚ ਉਹ ਪੰਜ ਭੁਤਕ ਸਰੀਰ ਰੱਖਿਆ। ਧਿਆਨ ਸਿੰਘ ਡੋਗਰਾ ਇੱਥੇ ਫਿਰ ਆਣ ਕੇ ਮਗਰਮੱਛ ਦੇ ਅੱਥਰੂ ਵਹਾਉਣ ਲੱਗਾ। ਇੱਕ ਜਾਣਾ ਇਹਨੂੰ ਫੜਦਾ ਏ ਬਾਂਹ ਤੋਂ, ਇਹ ਭੱਜ ਭੱਜ ਕੇ ਚਿਖਾ ਵੱਲ ਜਾਂਦਾ ਏ। ਉਹ ਕਹਿੰਦਾ ਉਹ ਮੇਰਾ ਪਿਆਰ ਬੜਾ ਸੀ ਰਣਜੀਤ ਸਿੰਘ ਦੇ ਨਾਲ, ਮੈਨੂੰ ਸਤੀ ਹੋ ਲੈਣ ਦੋ, ਮੈਂ ਇਹਦੇ ਨਾਲ ਹੀ ਮਰਨਾ, ਮੈਨੂੰ ਚਿਖਾ 'ਚ ਸੜ ਲੈਣ ਦੋ। ਮੈਂ ਤਾਂ ਕਹਿੰਦਾ ਬਾਂਹ ਸੜ ਇਹਦੀ ਛੱਡਣੀ ਨਹੀਂ ਸੀ, ਇਹਨੂੰ ਧੱਕਾ ਦੇ ਕੇ ਚਿਖਾ ਸੁੱਟ ਦਿੰਦੇ ਤੇ ਸਿਆਪਾ ਮੁੱਕਦਾ। ਤੇ ਸਗੋਂ ਫੜਨ ਵਾਲਾ ਵੀ ਉਹਦਾ ਹੀ ਮਿੱਤਰ ਸੀ ਨਾ। ਉਹ ਕਹਿੰਦਾ ਧਿਆਨ ਸਿਆਂ, ਜੇ ਤੂੰ ਮਰ ਗਿਆ ਤੇ ਸਿੱਖ ਰਾਜ ਨੂੰ ਸਾਂਭੇਗਾ ਕੌਣ? ਦਰਅਸਲ ਸਾਂਭੇਗਾ ਨਹੀਂ, ਕਹਿੰਦਾ ਸੀ ਧਿਆਨ ਸਿਆਂ ਤੇਰੇ ਬਗੈਰ ਸਿੱਖ ਰਾਜ ਦਾ ਬੇੜਾ ਹੀ ਕਿਸੇ ਨੇ ਨਹੀਂ ਡੋਬਣਾ, ਇੱਕ ਤੂੰ ਹੀ ਤੇ ਸਾਡੇ ਚ ਸਿਆਣਾ ਜਿਹੜਾ ਸਿੱਖ ਰਾਜ ਖਤਮ ਕਰਨ ਤੇ ਤੁਲਾ ਏ। ਕਹਿੰਦੇ ਨੇ ਸੱਤ ਗੋਲੀਆਂ, ਚਾਰ ਰਾਣੀਆਂ ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਵਿੱਚ ਪੈ ਕੇ ਸਤੀ ਹੋਈਆਂ, ਆਪਣੇ ਪ੍ਰਾਣ ਤਿਆਗੀਆਂ। ਪਿਆਰੀ ਮਹਿਬੂਬਾ ਮਹਾਰਾਣੀ ਜਿੰਦ ਕੌਰ ਜੀ ਨੂੰ ਸਭ ਤੋਂ ਵੱਧ ਪਿਆਰ ਮਹਾਰਾਜਾ ਰਣਜੀਤ ਸਿੰਘ ਜੀ ਕਰਦੇ ਸਨ। ਉਮਰ ਛੋਟੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵਿਆਹੀ ਗਈ। ਇੱਕ ਪੁੱਤ ਨੂੰ ਇਹਨੇ ਜਨਮ ਦਿੱਤਾ, ਉਸ ਪੁੱਤ ਦਾ ਨਾਮ ਇਤਿਹਾਸ ਵਿੱਚ ਦਲੀਪ ਆਉਂਦਾ ਏ। ਦਲੀਪ ਦੀ ਉਮਰ ਬਿਲਕੁਲ ਛੋਟੀ ਏ, ਗੋਦ ਵਿੱਚ ਪਿਆ ਏ। ਕਹਿੰਦੀ ਨਹੀਂ ਜਿੰਦਾ, ਤੈਨੂੰ ਮਹਾਰਾਜਾ ਰਣਜੀਤ ਸਿੰਘ ਜੀ ਮਹਿਬੂਬਾ ਕਹਿੰਦੇ ਸਨ, ਹੱਦੋਂ ਵੱਧ ਬਾਕੀ ਭੈਣਾਂ ਨਾਲੋਂ ਵੱਧ ਪਿਆਰ ਕਰਦੇ ਸਨ। ਅੱਜ ਤੇਰੀਆਂ ਭੈਣਾਂ ਚਿਖਾ ਵਿੱਚ ਸਤੀ ਹੋ ਰਹੀਆਂ ਨੇ, ਤੂੰ ਕੀ ਵੇਖ ਰਹੀ ਹੈ? ਮਾਰ ਛਾਲ ਤੇ ਚਿਖਾ ਵਿੱਚ ਪੈ ਕੇ ਸਤੀ ਹੋ ਜਾ। ਗੋਦ ਵਿੱਚ ਪਏ ਛੋਟੇ ਜਿਹੇ ਬੱਚੇ ਵੱਲ ਤੱਕ ਕੇ ਕਹਿੰਦੀ, ਪੁੱਤ ਦਲੀਪ, ਜੇ ਮੈਂ ਚਿਖਾ ਵਿੱਚ ਪੈ ਕੇ ਸਤੀ ਹੋ ਜਾਵਾਂ ਤੂੰ ਯਤੀਮ ਹੋ ਜਾਵੇਂਗਾ, ਮੇਰੇ ਪੁੱਤਰਾ ਠੋਕਰਾਂ ਜੋਗਾ ਰਹਿ ਜਾਵੇਂਗਾ, ਤੈਨੂੰ ਕਿਸੇ ਨੇ ਪਾਲਣਾ ਹੀ ਨਹੀਂ। ਯਤੀਮ ਦੀ ਹਾਲਾਤ ਬੜੀ ਮਾੜੀ ਹੁੰਦੀ ਹੈ। ਕਿਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕੋਲੋਂ ਪੁੱਛ ਕੇ ਵੇਖੋ ਯਤੀਮੀ ਕਿਵੇਂ ਹੰਢਾਈ ਦੀ ਹੈ। ਐਵੇਂ ਨਹੀਂ ਮੇਰੇ ਗੁਰਦੇਵ ਨੇ ਇਹ ਗੱਲ ਕਹਿ ਦਿੱਤੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤਿਗੁਰ ਸੰਗ, ਕੀਰੇ ਹਮ ਥਾਪੇ। ਮਹਾਰਾਜ ਨੇ ਆਖਿਆ, ਮੈਂ ਤੇ ਗਲੀਆਂ ਦੇ ਕੱਖਾਂ ਵਾਂਗਰਾਂ ਰੁਲਦਾ ਫਿਰਦਾ ਸਾਂ, ਮੇਰੇ ਗੁਰੂ ਦੀ ਨਜ਼ਰ ਮੇਰੇ ਉੱਤੇ ਹੋਈ। ਜਿਹੜਾ ਰੋਟੀ ਤੋਂ ਵੀ ਆਤਰ ਸੀ, ਅੱਜ ਉਹਦਾ ਨਾਮ ਕੁੱਲ ਵਰਲਡ ਵਿੱਚ ਨਹੀਂ, ਤਿੰਨਾਂ ਲੋਕਾਂ ਵਿੱਚ ਹੀ ਚੱਲਦਾ ਏ। ਜਿਹਨੂੰ ਕਦੇ ਰੋਟੀ ਨਹੀਂ ਸੀ ਮਿਲਦੀ, ਅੱਜ ਉਹਦੇ ਲੰਗਰ ਵਿੱਚੋਂ ਕੋਈ ਭੁੱਖਾ ਹੀ ਨਹੀਂ ਜਾਂਦਾ। ਜਿਹਦਾ ਘਰ ਨਹੀਂ ਸੀ, ਉਹਦੇ ਘਰ ਨੂੰ ਲੋਕ ਯਾਦ ਕਰ ਕਰਕੇ ਹੀ ਆਪਣੇ ਬੱਚੇ ਪਾਲ ਰਹੇ ਨੇ। ਕੌਣ ਜਾਣਦਾ ਸੀ ਯਤੀਮ ਦੇ ਸਿਰ ਉੱਤੇ ਇੱਕ ਦਿਨ ਸੋਨੇ ਦਾ ਸੱਤਰ ਵੀ ਝੁੱਲੇਗਾ? ਇਹ ਵਡਿਆਈ ਕਿਹਦੀ ਹੈ? ਮੇਰੇ ਗੁਰਦੇਵ ਦੀ। ਇਹ ਰਹਿਮਤ ਕਿਹਦੀ ਹੈ? ਮੇਰੇ ਰਹਿਬਰ ਦੀ। ਰਹੋ ਵਿਚਾਰ, ਲਟਾ ਲਟ ਕਰਕੇ ਚਿਖਾ ਦੇ ਵਿੱਚੋਂ ਉੱਚੀ ਅੱਗ ਉੱਠੀ। ਮਾਨੋ ਮਹਾਰਾਜਾ ਰਣਜੀਤ ਸਿੰਘ ਚਿਖਾ ਵਿੱਚ ਨਹੀਂ ਮੋਇਆ। ਚਿਖਾ ਦੇ ਨਾਲ, ਅੱਗ ਦੇ ਨਾਲ ਪੰਜਾਬੀਆਂ ਦੀ ਤਕਦੀਰ ਸੜ ਕੇ ਸਵਾਹ ਹੋ ਗਈ। ਸਰਵਣ ਕਰਿਓ ਸਾਧ ਸੰਗਤ ਜੀ, ਬੇਨਤੀ ਤਿਉਂ ਕੀਤੀ ਜਾਂਦੀ।
ਚਾਲੂ ਕਰਨੀ ਤੇ ਚੱਲ ਲਾ, ਕਰ ਲਾ ਦੋਰੇ ਕਰ ਲਾ।